ਲੈ ਵੀ ਸੋਹਣੇ ਸੱਜਣੋ, ਮੰਨੋਗੇ ਫੇਰ ਜੇ ਆਪਾਂ ਦਵਾ ਦਈਏ ਤੁਹਾਨੂੰ ਮੇਨ ਰੋਡ ਸੜਕ ਦੇ ਉੱਤੇ, ਜਮਾਂ ਅਠਾਰਾਂ ਫੁੱਟੇ ਰੋਡ ਦੇ ਉੱਤੇ ਮੇਨ ਪਲਾਟ ਜਾਇਜ਼ ਭਾਅ ਦੇ ਵਿੱਚ, ਤਾਂ ਕਰ ਲਓ ਪੇਜ ਫੋਲੋ, ਵੀਡੀਓ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਜਰੂਰ। ਤੇ ਨੰਬਰ ਥੱਲੇ ਮਾਲਕਾਂ ਦਾ ਦੇਤਾ। ਹੁਣ ਦੱਸਾਂਗੇ ਆਪਾਂ ਲੋਕੇਸ਼ਨ, ਪੂਰੀ ਲੋਕੇਸ਼ਨ ਦੱਸਾਂਗੇ। ਲੋਕੇਸ਼ਨ ਥੱਲੇ ਬਾਇਓ ਦੇ ਵਿੱਚ ਨੰਬਰ ਵੀ ਪਾਇਆ ਪਿਆ ਤੇ ਉੱਪਰ ਆਪਣੀ ਐਡ ਕਰਵਾਉਣ ਲਈ ਤੁਸੀਂ ਵੀਡੀਓ ਲਈ ਸੰਪਰਕ ਕਰ ਸਕਦੇ ਹੋ। ਸੱਜਣੋ, ਅੱਜ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ ਆਇਆ। ਪਿਛਲੀ ਵੀਡੀਓ ਦੇ ਵਿੱਚ ਬਹੁਤ ਸਾਰੇ ਭਰਾਵਾਂ ਦੇ ਫੋਨ ਆਏ ਤੇ ਮੈਸੇਜ ਆਏ ਵੀ ਤੁਸੀਂ ਆਪਦਾ ਨੰਬਰ ਨਹੀਂ ਪਾਉਂਦੇ। ਜਿਨ੍ਹਾਂ ਤੱਕ ਨੰਬਰ ਨਹੀਂ ਪਹੁੰਚਿਆ, ਨੰਬਰ ਆਪਣਾ ਵੀਡੀਓ ਕਰਾ ਸਕਦੇ ਹੋਗੇ ਪੇਡ ਪ੍ਰਮੋਸ਼ਨ ਤੇ। ਸੱਜਣੋ, ਇਹ ਮਕਾਨ ਫੋਰ ਸੇਲ ਆ, ਮਾਲਕਾਂ ਨੇ ਵੇਚਣਾ ਹੈਗਾ। ਮਾਲਕ ਕਹਿੰਦੇ ਵੇਚ ਕੇ ਘਰ ਤੇ ਖੇਤ ਪਾਉਣੀ ਆ ਰਿਹਾਇਸ਼। ਤੇ ਇਹ ਮਕਾਨ ਸੱਜਣੋ ਮੇਨ ਰੋਡ ਦੇ ਉੱਤੇ ਆ। ਜੇ ਕਿਸੇ ਸੱਜਣ ਪਿਆਰੇ ਨੇ ਕਿਸੇ ਭੀੜੀ ਜਗ੍ਹਾ ਤੋਂ ਰਹਿੰਦੇ ਹੋ ਤੇ ਖੁੱਲ੍ਹਾ ਡੁੱਲ੍ਹਾ ਮਕਾਨ ਆ, ਤੁਸੀਂ ਵੇਚ ਕੇ ਉਸ ਘਰ ਨੂੰ ਆਪਦਾ ਨਾਲੇ ਪੈਸਾ ਟਕਾ ਸੈੱਟ ਹੋ ਜੂ ਤੇ ਸੱਜਣੋ ਨਾਲੇ ਖੁੱਲ੍ਹੇ ਡੁੱਲੇ ਮਾਹੌਲ ਦੇ ਵਿੱਚ ਆ ਜਾਓਗੇ। ਸਿੱਧੀ ਜਿਹੀ ਗੱਲ ਦੱਸਦਾ ਤੁਹਾਨੂੰ। ਹੁਣ ਦੱਸਦਾ ਲੋਕੇਸ਼ਨ ਇਸ ਘਰ ਦੀ, ਤੁਸੀਂ ਘਰ ਦੇਖ ਲਿਓ, ਬਿਲਕੁਲ ਨਾਰਮਲ ਕੰਡੀਸ਼ਨ ਦਾ ਘਰ ਆ। ਢਾਹ ਕੇ ਵੀ ਪਾ ਸਕਦੇ ਹੋ ਤੇ ਕੜੀ ਵਾਲੇ ਦੀ ਛੱਤ ਉੱਪਰ ਵੀ ਚੱਕ ਕੇ ਉੱਚਾ ਕਰਕੇ ਲੈਂਟਰ ਵੀ ਪਾ ਸਕਦੇ ਹੋ। ਠੀਕ ਹੈ ਜੀ, ਸਾਰਾ ਸੈਟਅਪ ਹੋ ਜਾਊਗਾ, ਜਿਵੇਂ ਤੁਸੀਂ ਕਹੋ ਉਵੇਂ ਤੇ ਹੋ ਜਾਊਗਾ। ਤੇ ਸਾਰਾ ਖੁੱਲ੍ਹਾ ਡੁੱਲਾ ਘਰ ਹੈ ਜੀ, ਸਬਜ਼ੀ ਭਾਜੀ ਲਾਉਣ ਨੂੰ, ਡੰਗਰ ਪਸ਼ੂ ਰੱਖਣ ਨੂੰ, ਮੱਝਾਂ ਗਾਵਾਂ ਰੱਖਣ ਨੂੰ, ਜਿਵੇਂ ਮਰਜ਼ੀ ਜਿੰਨੇ ਮਰਜ਼ੀ ਡੰਗਰ ਪਸ਼ੂ, ਜਿਵੇਂ ਮਰਜ਼ੀ ਕੁਛ ਮਰਜ਼ੀ ਕਰੀ ਜਾਇਓ, ਖੇਡੀ ਜਾਇਓ, ਜਵਾਕ ਜੱਲੇ ਤੁਹਾਡੇ ਵਧੀਆ ਖੁੱਲ੍ਹੇ ਜਗ੍ਹਾ 'ਤੇ ਸਾਹ ਲੈਣਗੇ। ਤੇ ਸ਼ਹਿਰਾਂ ਦੇ ਵਿੱਚ ਰਹਿਣ ਵਾਲਿਆਂ ਨੂੰ ਖਾਸ ਤੌਰ 'ਤੇ ਬੇਨਤੀ ਹੈ ਵੀ ਇੰਨਾ ਖੁੱਲ੍ਹਾ ਘਰ ਤੁਹਾਨੂੰ ਮਿਲਣਾ ਨਹੀਂ ਕਿਤੇ ਤੇ ਜਾਇਜ਼ ਭਾਅ ਦੇ ਵਿੱਚ। ਜਸਵੰਤ ਸਿੰਘ ਮਾਲਕਾਂ ਦਾ ਨਾਮ ਹੈ ਤੇ ਲੋਕੇਸ਼ਨ ਦੱਸਣ ਲੱਗਿਆ ਸੱਜਣੋ, ਨੋਟ ਕਰ ਲਿਓ। ਇੱਕ ਸੌ ਦਸ ਫੁੱਟ ਇਸ ਘਰ ਦੀ ਲੰਬਾਈ ਆ, ਇੱਕ ਸੌ ਦਸ ਫੁੱਟ ਲੰਬਾਈ ਆ ਤੇ ਪਚਵੰਜਾ ਫੁੱਟ ਫਰੰਟ ਹੈ ਇਹਦਾ। ਇੱਕ ਸੌ ਦਸ ਫੁੱਟ ਲੰਬਾਈ ਹੈ, ਪਚਵੰਜਾ ਫੁੱਟ ਚੌੜਾ ਹੈਗਾ। ਠੀਕ ਹੈ ਜੀ, ਇਹ ਮਾਲਕਾਂ ਨੇ ਫੋਰ ਸੇਲ ਕਰਨਾ ਹੈਗਾ। ਰੇਟ ਤੁਸੀਂ ਮਾਲਕਾਂ ਨਾਲ ਗੱਲ ਕਰਕੇ ਡਿਸਕਸ ਕਰ ਸਕਦੇ ਹੋ, ਜਿੱਥੇ ਤੁਹਾਡਾ ਸੌਦਾ ਬਣੇ ਲੈ ਸਕਦੇ ਹੋ। ਲੋਕੇਸ਼ਨ ਦੱਸਣ ਲੱਗਿਆ, ਪਿੰਡ ਰਤਨਗੜ੍ਹ ਪਾਟਿਆਂ ਵਾਲੀ, ਜ਼ਿਲ੍ਹਾ ਸੰਗਰੂਰ। ਲੋਕੇਸ਼ਨ ਪਿੰਡ ਰਤਨਗੜ੍ਹ ਪਾਟਿਆਂ ਵਾਲੀ, ਡਿਸਟ੍ਰਿਕਟ ਸੰਗਰੂਰ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ ਪੈਂਦਾ ਸੱਜਣੋ। ਪੰਜਾਬ ਦਾ ਇਹ ਏਰੀਆ ਹੈਗਾ ਤੇ ਬਹੁਤ ਘੈਂਟ ਜਗ੍ਹਾ ਤੇ ਪਲਾਟ ਲੈ ਲਓ, ਮਾਰੋ ਹਿੰਮਤ।